ਤੇ ਖਬਰ ਹੁਣ ਖੇਡ ਜਗਤ ਦੇ ਨਾਲ ਜੁੜੀ ਹੋਈ। ICC 2025 ਚੈਂਪੀਅਨਸ ਟਰਾਫੀ ਮੁਕਾਬਲਾ ਔਰ ਭਾਰਤੀ ਕ੍ਰਿਕਟ ਟੀਮ ਪਾਕਿਸਤਾਨ ਨਾ ਜਾਣ ਦੀ ਸੰਭਾਵਨਾ ਜਿਹੜੀ ਨਜ਼ਰ ਆ ਰਹੀ ਹੈ। ਭਾਰਤੀ ਕ੍ਰਿਕਟ ਟੀਮ ਦੀ ਮੇਜ਼ਬਾਨੀ ਬਦਲਣ ਦੇ ਲਈ BCCI ਨੂੰ ਕਿਹਾ ਜਾਏਗਾ, ਸੂਤਰਾਂ ਦੇ ਹਵਾਲੇ ਤੋਂ ਇਹ ਖਬਰ ਸਾਹਮਣੇ ਆ ਰਹੀ ਹੈ। ਸੋ ਮੇਜ਼ਬਾਨੀ ਪਾਕਿਸਤਾਨ ਦੇ ਕੋਲ ਜਾਰੀ ਹੈ, ਇਸ ਦੇ ਕਰਕੇ ਭਾਰਤੀ ਟੀਮ ਇਸ ਦੇ ਵਿੱਚ ਹਿੱਸਾ ਲਵੇਗੀ ਕਿ ਨਹੀਂ, ਇਸ ਤੇ ਸੰਸ਼ਾ ਬਰਕਰਾਰ ਬਣਿਆ ਹੋਇਆ। ਦੁਬਈ ਜਾਂ ਸ਼੍ਰੀਲੰਕਾ ਦੇ ਵਿੱਚ ਮੈਚ ਕਰਵਾਉਣ ਦੀ ਮੰਗ ਕੀਤੀ ਗਈ ਹੈ, ਸੂਤਰਾਂ ਦੇ ਹਵਾਲੇ ਤੋਂ ਇਹ ਖਬਰ ਸਾਹਮਣੇ ਆ ਰਹੀ ਹੈ। ਪਾਕਿਸਤਾਨ 'ਚ ਚੈਂਪੀਅਨਸ ਟਰਾਫੀ 2025 ਖੇਡੀ ਜਾਣੀ ਹੈ। ਸੋ ਚੈਂਪੀਅਨਸ ਟਰਾਫੀ ਦੇ ਲਈ ਮੇਜ਼ਬਾਨੀ ਪਾਕਿਸਤਾਨ ਨੂੰ ਮਿਲੀ ਹੈ, ਜਿਸ ਨੂੰ ਲੈ ਕੇ ਹੁਣ ਸੰਸ਼ਾ ਬਰਕਰਾਰ ਹੈ ਕਿ ਭਾਰਤੀ ਕ੍ਰਿਕਟ ਟੀਮ ਪਾਕਿਸਤਾਨ ਜਾਵੇਗੀ ਕਿ ਨਹੀਂ। ਸੂਤਰ ਇਹ ਕਹਿ ਰਹੇ ਨੇ ਕਿ ਜਿਹੜਾ ਵੈਨਿਊ ਹੈ ਉਸ ਨੂੰ ਬਦਲਣ ਦੇ ਲਈ ਕਿਹਾ ਗਿਆ, ਸ਼੍ਰੀਲੰਕਾ ਦੇ ਵਿੱਚ ਮੈਚ ਕਰਵਾਉਣ ਦੇ ਲਈ ਕਿਹਾ ਗਿਆ। ਸੋ ਇਸੇ ਖਬਰ ਤੇ ਜ਼ਿਆਦਾ ਜਾਣਕਾਰੀ ਦੇ ਲਈ ਸਾਡੇ ਸਹਿਯੋਗੀ ਬਜ਼ਮ ਵਰਮਾ ਜੁੜ ਗਏ ਨੇ। ਸੋ ਕੀ ਕੁਝ ਜਾਣਕਾਰੀ ਮਿਲ ਪਾਈ ਹੈ ਕਿ ਭਾਰਤੀ ਕ੍ਰਿਕਟ ਟੀਮ ਨਹੀਂ ਜਾਣਾ ਚਾਹੁੰਦੀ?
ਦੇਖੋ, BCCI ਪਿਛਲੇ ਕਾਫੀ ਸਮੇਂ ਤੋਂ ਜਿਹੜੀ ਹੈ ਉਹ ਜਿਹੜੇ ਇਵੈਂਟਸ ਕਰਵਾ ਰਹੀ ਹੈ, ਉਹ ਕਈ ਥਾਵਾਂ ਤੇ ਕਰਾ ਰਹੀ ਹੈ, ਪਰ ਪਾਕਿਸਤਾਨ ਨੂੰ ਛੱਡ ਕੇ, ਕਿਉਂਕਿ ਭਾਰਤ ਦੇ ਜਿਹੜੇ ਰਿਸ਼ਤੇ ਪਾਕਿਸਤਾਨ ਦੇ ਨਾਲ ਨੇ ਕੋਈ ਬਹੁਤ ਬਿਹਤਰ ਨਹੀਂ ਹੈਗੇ, ਜਿਹਦੇ ਕਰਕੇ ਪਿਛਲੇ ਕਈ ਸਾਲਾਂ ਤੋਂ ਕਿਸੇ ਵੀ ਤਰੀਕੇ ਨਾਲ ਭਾਰਤੀ ਕ੍ਰਿਕਟ ਟੀਮ ਭਾਵੇਂ ਕੋਈ ਵੀ ਜਿਹੜਾ ਹੈ ਉਹ ਟਰੋਫੀ ਹੋਏ, ਉਹਦੇ ਲਈ ਪਾਕਿਸਤਾਨ ਨਹੀਂ ਜਾ ਰਹੀ। ਆਹੀ ਚੀਜ਼ ਜਿਹੜੀ ਹੈ ICC ਨੂੰ ਵੀ BCCI ਨੇ ਕਹੀ ਹੈ ਕਿ ਸਾਡੇ ਰਿਸ਼ਤੇ ਵਧੀਆ ਨਹੀਂ ਹੈਗੇ, ਜਿਹਦੇ ਕਰਕੇ ਅਸੀਂ ਨਹੀਂ ਭੇਜਣਾ ਚਾਹੁੰਦੇ। ਤੇ ਹੁਣ ਜਾਂ ਤਾਂ ਸ਼੍ਰੀਲੰਕਾ ਜਾਂ ਦੁਬਈ 'ਚ ਜਿਹੜਾ ਹੈਗਾ ਉਹ ਮੈਚਸ ਹੋ ਸਕਦੇ ਨੇ। ਤੁਹਾਨੂੰ ਦੱਸ ਦਈਏ ਕਿ ਪਿਛਲੀ ਵਾਰੀ 2008 'ਚ ਇੰਡੀਅਨ ਕ੍ਰਿਕਟ ਟੀਮ ਏਸ਼ੀਅਨ ਜਿਹੜਾ ਕੱਪ ਹੈਗਾ, ਏਸ਼ੀਆ ਕੱਪ ਹੈਗਾ, ਉਹ ਖੇਡਣ ਦੇ ਲਈ ਪਾਕਿਸਤਾਨ 'ਚ ਗਈ ਸੀਗੀ। ਉਸ ਤੋਂ ਬਾਅਦ ਜਿਸ ਤਰੀਕੇ ਦੇ 26/11 ਦੇ ਤਾਲੁਕਾਤ ਹੋ ਗਏ ਸੀਗੇ ਇੰਡੀਆ ਦੇ ਪਾਕਿਸਤਾਨ ਦੇ ਨਾਲ, ਉਸ ਤੋਂ ਬਾਅਦ ਕਦੇ ਵੀ ਇੰਡੀਅਨ ਕ੍ਰਿਕਟ ਟੀਮ ਪਾਕਿਸਤਾਨ ਨਹੀਂ ਗਈ। 2012 'ਚ ਪਾਕਿਸਤਾਨ ਕ੍ਰਿਕਟ ਟੀਮ ਜ਼ਰੂਰ ਇੰਡੀਆ ਆਈ ਸੀਗੀ, ਪਰ ਉਸ ਤੋਂ ਬਾਅਦ ਉਹ ਵੀ ਜਿਹੜੀ ਹੈ ਜਾਣਕਾਰੀ ਮਿਲਦੀ ਹੈ ਕਿ ਇੰਡੀਆ ਦੁਬਾਰਾ ਨਹੀਂ ਆਈ। ਹਾਲਾਂਕਿ ਜਿੰਨੇ ਵੀ ਵਰਲਡ ਕੱਪ ਕਹਿ ਲਈਏ, T20 world cup ਕਹਿ ਲਈਏ, ਉਹਨਾਂ 'ਚ ਭਾਰਤ ਪਾਕਿਸਤਾਨ ਦੇ ਮੈਚ ਜ਼ਰੂਰ ਹੁੰਦੇ ਨੇ, ਪਰ ਪਾਕਿਸਤਾਨ 'ਚ ਮੈਚ ਜਿਹੜੇ ਆ ਉਹ ਨਹੀਂ ਹੁੰਦੇ। ਆਹੀ ਚੀਜ਼ ਨੂੰ ਦੇਖਣਾ ਹੋਏਗਾ, ਕਿਉਂਕਿ ਸੂਤਰ ਇਹ ਦੱਸ ਰਹੇ ਨੇ ਕਿ ਹੋ ਸਕਦਾ ਇਹ ਮੈਚ ਜਾਂ ਤਾਂ ਦੁਬਈ 'ਚ ਰੱਖੇ ਜਾਣ ਜਾਂ ਸ਼੍ਰੀਲੰਕਾ 'ਚ ਰੱਖੇ ਜਾਣ, ਜਿੱਥੇ ਭਾਰਤੀ ਟੀਮ ਜਿਹੜੀ ਹੈ ਉਹ ਆਪਣੀ ਚੈਂਪੀਅਨਸ ਟਰਾਫੀ ਦੀ ਦਾਅਵੇਦਾਰੀ ਜਿਹੜੀ ਜੀ।
ਜੀ ਬਜ਼ਮ, ਕੋਈ ਅਧਿਕਾਰਿਕ ਤੌਰ ਤੇ ਕੋਈ ਲੈਟਰ ਜਾਂ ਕੋਈ ਲਿਖਿਆ ਗਿਆ ਹੈ BCCI ਦੇ ਵੱਲੋਂ ਜਾਂ ਫਿਰ ਹਾਲੇ ਕਿਆਸ ਰਾਈਆਂ ਹੀ ਨੇ ਕਿ ਕਿਹਾ ਜਾਏਗਾ ਇਸ ਤਰੀਕੇ ਦੇ ਨਾਲ?
ਦੇਖੋ, ਫਿਲਹਾਲ ਦੇ ਲਈ ਹੱਲੇ ਕਿਆਸ ਲਾਏ ਜਾ ਰਹੇ ਨੇ, ਅੰਦਰ ਦੀਆਂ ਗੱਲਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਅਫੀਸ਼ੀਅਲ ਤੌਰ ਤੇ ਤਾਂ ਹੀ ਪਤਾ ਲੱਗੂਗਾ ਜਦ ਕੋਈ ਫੈਸਲਾ ਹੋਏਗਾ ਕਿ ਵਾਕਈ ਭਾਰਤੀ ਕ੍ਰਿਕਟ ਟੀਮ ਪਾਕਿਸਤਾਨ ਜਾ ਰਹੀ ਹੈ ਜਾਂ ਫਿਰ ਆਲਟਰਨੇਟ ਮੈਚਸ ਜਿਹੜੇ ਨੇ ਉਹ ਸ਼੍ਰੀਲੰਕਾ ਜਾਂ ਦੁਬਈ 'ਚ ਜਿਹੜੇ ਨੇ ਉਹ ਰੱਖੇ ਜਾ ਰਹੇ ਨੇ, ਕਿਉਂਕਿ ਸਭ ਤੋਂ ਨਜ਼ਦੀਕੀ ਏਰੀਆਜ਼ ਉਹੀ ਨੇ ਜਿੱਥੇ ਦੀ ਮੇਜ਼ਬਾਨੀ ਜਿਹੜੀ ਹੈ ਫਿਲਹਾਲ ICC ਚੈਂਪੀਅਨਸ ਟਰਾਫੀ ਦੀ ਇਸ ਵਾਰ ਪਾਕਿਸਤਾਨ ਕਰਨ ਜਾ ਰਿਹਾ ਹੈ। ਪਰ ਹਾਂ, ਦੁਬਈ ਜਾਂ ਸ਼੍ਰੀਲੰਕਾ ਨੂੰ ਜ਼ਰੂਰ ਸ਼ਾਮਿਲ ਕੀਤਾ ਜਾ ਸਕਦਾ, ਜਿਸ ਤਰੀਕੇ ਨਾਲ ਪਿਛਲੀ ਵਾਰ 2008 ਦੀ ਅਸੀਂ ਗੱਲ ਕਰ ਰਹੇ ਸੀਗੇ ਏਸ਼ੀਆ ਕੱਪ ਦੀ, ਤੇ ਉਸ ਦੌਰਾਨ ਪਾਕਿਸਤਾਨ ਤੇ ਸ਼੍ਰੀਲੰਕਾ ਦੋਨੋਂ ਮੇਜ਼ਬਾਨੀ ਕਰ ਰਹੇ ਸੀ।
ਠੀਕ ਹੈ ਬਸ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਜਾਣਕਾਰੀ ਦੇ ਲਈ। ਪਾਕਿਸਤਾਨ ਦੇ ਵਿੱਚ ਹੋਣ ਵਾਲੀ ਚੈਂਪੀਅਨਸ ਟਰਾਫੀ ਦੇ ਉੱਤੇ ਹੁਣ ਇਹ ਸੰਸ਼ਾ ਬਰਕਰਾਰ ਬਣਿਆ, ਕਿਉਂਕਿ BCCI ਦੇ ਵੱਲੋਂ ਇਹ ਕਿਹਾ ਜਾ ਸਕਦਾ ਹੈ ICC ਨੂੰ ਕਿ ਇਸ ਦਾ ਵੈਨਿਊ ਬਦਲਿਆ ਜਾਵੇ।